ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਫਾਜ਼ਿਲਕਾ ਦੇ ਨੈਟ ਟੂ ਨੈਟ ਕੈਫੇ ਅਤੇ ਇਮੀਗ੍ਰੇਸ਼ਨ ਵਾਲਿਆਂ ਕੋਲ। ਬਿਲਕੁਲ ਜੀ, ਨੈਟ ਟੂ ਨੈਟ ਕੈਫੇ ਅਤੇ ਇਮੀਗ੍ਰੇਸ਼ਨ ਵਾਲਿਆਂ ਕੋਲ, ਜਿਨ੍ਹਾਂ ਵੱਲੋਂ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਤੋਂ ਮਨਜ਼ੂਰਸ਼ੁਦਾ ਐਜੂਕੇਸ਼ਨ ਕੋਰਸ ਕਰਾਏ ਜਾਂਦੇ ਹਨ ਅਤੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਦਿਸ਼ਾ ਨਿਰਦੇਸ਼ ਤੇ ਡਿਊਲ ਐਜੂਕੇਸ਼ਨ ਕਰਾਈ ਜਾਂਦੀ ਹੈ। ਬਿਲਕੁਲ ਜੀ, ਡਿਊਲ ਐਜੂਕੇਸ਼ਨ ਮਤਲਬ ਹੈ ਵੀ ਡਬਲ ਐਜੂਕੇਸ਼ਨ। ਤੁਸੀਂ ਕੋਈ ਕੰਮ ਕਰ ਰਹੇ ਹੋ, ਤੁਸੀਂ ਕੋਈ ਨੌਕਰੀ ਕਰ ਰਹੇ ਹੋ, ਤੁਸੀਂ ਕੋਈ ਪ੍ਰਾਈਵੇਟ ਵਰਕ ਕਰ ਰਹੇ ਹੋ, ਕੋਈ ਸਰਕਾਰੀ ਜੋਬ ਕਰ ਰਹੇ ਹੋ, ਉਹਦੇ ਨਾਲ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਪੜ੍ਹ ਸਕਦੇ ਹੋ। ਇਸ ਲਈ ਤੁਹਾਨੂੰ ਫਾਜ਼ਿਲਕਾ ਦੇ ਨੈਟ ਟੂ ਨੈਟ ਕੈਫੇ ਵਾਲਿਆਂ ਕੋਲ ਆਉਣਾ ਪਊਗਾ ਅਤੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਇਹ ਪੜ੍ਹਾਈ ਕਰਾਉਂਦੇ ਹਨ। ਇਸ ਲਈ ਇਸ ਪੜ੍ਹਾਈ ਲਈ ਤੁਹਾਨੂੰ ਸਕੂਲ ਕਾਲਜਾਂ ਵਿੱਚ ਨਹੀਂ ਜਾਣਾ ਪੈਂਦਾ, ਇਸ ਪੜ੍ਹਾਈ ਲਈ ਤੁਹਾਨੂੰ ਪ੍ਰੈਕਟੀਕਲ ਦੇਣ ਨਹੀਂ ਜਾਣਾ ਪੈਂਦਾ। ਇਹਦੇ ਵਿੱਚ ਕੋਈ ਹਿਡਨ ਛੁਪੇ ਹੋਏ ਖਰਚੇ ਨਹੀਂ ਹਨ, ਇਹਦੇ ਵਿੱਚ ਕੋਈ ਹਿਡਨ ਖਰਚੇ ਨਹੀਂ ਹਨ, ਇਹਦੇ ਵਿੱਚ ਕੋਈ ਲੁਕੋਏ ਹੋਏ ਖਰਚੇ ਨਹੀਂ ਹਨ। ਇਸ ਲਈ ਜੋ ਫੀਸਾਂ ਨੇ, ਉਹ ਵੀ ਤੁਹਾਨੂੰ ਔਨਲਾਈਨ ਦੇਣੀਆਂ ਪੈਂਦੀਆਂ ਹਨ ਅਤੇ ਇਸ ਲਈ ਤੁਹਾਡੇ ਕੋਲੋਂ ਕੋਈ ਡਾਕੂਮੈਂਟ, ਤੁਹਾਡਾ ਸਰਟੀਫਿਕੇਟ ਨਹੀਂ ਲਿਆ ਜਾਂਦਾ ਅਤੇ ਸਕੈਨ ਕਰਕੇ ਤੁਹਾਨੂੰ ਵਾਪਸ ਕਰਤਾ ਜਾਂਦਾ ਹੈ। ਕੋਈ ਵਾਈਵਾ ਹੈ, ਕੋਈ ਪ੍ਰੈਕਟੀਕਲ ਹੈ, ਇਸ ਵਿੱਚ ਕੁਝ ਵੀ ਨਹੀਂ ਹੈ। ਤੁਸੀਂ ਉੱਥੇ ਆਵੋ, ਸਿੱਖੋ, ਆਪਦੀ ਯੂਨੀਵਰਸਿਟੀ ਦੇ ਪੋਰਟਲ ਤੇ ਫੀਸ ਜਮ੍ਹਾਂ ਕਰਾਵੋ ਅਤੇ ਯੂਨੀਵਰਸਿਟੀ ਦੇ ਪੋਰਟਲ ਤੇ ਫੀਸ ਜਮ੍ਹਾਂ ਕਰਾਉਣ ਤੋਂ ਬਾਅਦ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ, ਕੋਈ ਡਿਗਰੀ ਚਾਹੀਦੀ ਹੈ, ਉਹ ਤੁਹਾਨੂੰ ਨੈਟ ਟੂ ਨੈਟ ਵਾਲਿਆਂ ਕੋਲੋਂ ਮਿਲੂਗੀ। ਅੱਜ ਉਹਨਾਂ ਦਾ ਇੱਕ ਸਮੈਸਟਰ ਪੂਰਾ ਹੋ ਗਿਆ ਅਤੇ ਇਸ ਖੁਸ਼ੀ ਵਿੱਚ ਜਿਨ੍ਹਾਂ ਬੱਚਿਆਂ ਦੇ ਅੱਸੀ ਪਰਸੈਂਟ ਤੋਂ ਉੱਤੇ, ਅਠਾਸੀ ਪਰਸੈਂਟ ਤੋਂ ਉੱਤੇ, ਨੱਬੇ ਪਰਸੈਂਟ ਤੋਂ ਉੱਤੇ ਨੰਬਰ ਆਏ ਹਨ, ਉਹਨਾਂ ਦੇ ਕੇਕ ਕੱਟੇ ਜਾ ਰਹੇ ਹਨ। ਉਹ ਚਾਹੇ ਫਾਜ਼ਿਲਕਾ ਦੇ ਹਨ, ਚਾਹੇ ਆਸਟ੍ਰੇਲੀਆ ਦੇ ਹਨ, ਚਾਹੇ ਕੈਨੇਡਾ ਦੇ ਹਨ। ਇਹ ਜੋ ਖੁਸ਼ੀ ਮਨਾਈ ਜਾ ਰਹੀ ਹੈ, ਤੁਸੀਂ ਵੇਖੋ ਵੀ ਇਹ ਖੁਸ਼ੀ ਇਸ ਕਰਕੇ ਮਨਾਈ ਜਾ ਰਹੀ ਹੈ ਅਤੇ ਖੁਸ਼ੀ ਦੇ ਇਸ ਜੋ ਉਹ ਸਾਰੇ ਸਟੂਡੈਂਟ ਹਨ ਜਿਨ੍ਹਾਂ ਨੇ ਡਿਪਲੋਮਾ ਇਨ ਜਰਨਲਿਜ਼ਮ ਕਰ ਲਿਆ ਹੈ, ਪੱਤਰਕਾਰੀ ਡਿਪਲੋਮਾ ਵਿੱਚ ਕਰ ਲਿਆ ਹੈ ਅਤੇ ਬੀਬੀਏ ਵੀ ਕਰ ਰਹੀ ਹੈ। ਇਸ ਸੰਬੰਧ ਵਿੱਚ ਅਧਿਆਪਕਾਂ ਅਤੇ ਪੱਤਰਕਾਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਅੱਜ ਕੇਕ ਕੱਟਿਆ ਗਿਆ ਜੀ, ਕਿਸ ਖੁਸ਼ੀ 'ਚ ਕੱਟਿਆ ਗਿਆ?
ਅੱਜ ਸਾਡਾ ਚੰਡੀਗੜ੍ਹ ਯੂਨੀਵਰਸਿਟੀ ਦਾ ਇੱਕ ਰਿਜ਼ਲਟ ਆਇਆ ਜੀ ਔਰ ਰਿਜ਼ਲਟ ਇੰਨਾ ਕੁ ਸ਼ਾਨਦਾਰ ਆਇਆ ਕਿ ਸਾਡੇ ਕੋਲ ਖੁਸ਼ੀ ਮਨਾਏ ਬਿਨਾਂ ਨਹੀਂ ਰਿਹਾ ਗਿਆ। ਇਸ ਕਰਕੇ ਮੈਂ ਆਵਦੇ ਜਿਹੜੇ ਖਾਸ ਜਿਹੜੇ ਮੇਰੇ ਬੱਚੇ ਜਿਹੜੇ ਨੇ, ਜਿਹੜੇ ਮੇਰੇ ਨਜ਼ਦੀਕ ਸੀ, ਮੈਂ ਉਹਨਾਂ ਨੂੰ ਬੁਲਾ ਕੇ ਇੱਕ ਸੈਲੀਬ੍ਰੇਸ਼ਨ ਕਰੀ ਹੈ, ਇੱਕ ਛੋਟਾ ਜਿਹਾ ਸੈਲੀਬ੍ਰੇਸ਼ਨ ਕਰੀ ਜਿਹਦੇ ਵਿੱਚ ਅਸੀਂ ਕੇਕ ਕੱਟ ਕੇ ਇਸ ਖੁਸ਼ੀਆਂ ਨੂੰ ਮਨਾਇਆ ਹੈ।
ਕਿਸ ਤਰ੍ਹਾਂ ਦਾ ਰਿਜ਼ਲਟ ਆਇਆ ਜੀ ਤੇ ਕੀ?
ਰਿਜ਼ਲਟ ਜਿਹੜਾ ਅੱਜ ਆਇਆ ਹੈ ਕਿ ਲਗਭਗ ਸਾਰੇ ਪ੍ਰੋਗਰਾਮ ਦਾ ਹੀ ਆਇਆ, ਬਟ ਜਿਹੜੀ ਸਪੈਸ਼ਲੀ ਹੈ ਜੀ ਐਮ ਬੀ ਏ, B B A ਦੇ ਵਿੱਚ ਜਿਹੜੇ ਬੱਚੇ ਤੇ ਸਾਡੇ B C A ਵਾਲੇ ਬੱਚੇ, ਇੱਕ B A G M C, B A G M C ਦੇ ਵਿੱਚ ਹੈਗਾ ਜੀ ਜਰਨਲਿਜ਼ਮ ਮਾਸ ਕਮਿਊਨੀਕੇਸ਼ਨ, ਇਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਰਿਜ਼ਲਟ ਵੀ ਬਹੁਤ ਅੱਛਾ ਆਇਆ। ਅੱਸੀ ਪਲੱਸ ਔਰ ਨੱਬੇ ਪਲੱਸ ਜਿਹੜੇ ਕੁਝ ਬੱਚੇ ਨੇ ਜਿਨ੍ਹਾਂ ਦਾ ਆਇਆ, ਜਿਹੜੇ ਕਿ B B A, B C A, M B A, B A G M C, M A G M C, ਇਹ ਜਿਹੜੇ ਪ੍ਰਮੁੱਖ ਹੈਗੇ ਨੇ ਜਿਨ੍ਹਾਂ ਦਾ ਰਿਜ਼ਲਟ ਆਇਆ ਔਰ ਬਹੁਤ ਵਧੀਆ ਜਿਹੜਾ ਇਹਨਾਂ ਦਾ ਰਿਜ਼ਲਟ ਰਿਹਾ ਤੇ ਅੱਸੀ ਔਰ ਨੱਬੇ ਇਹਨਾਂ ਤੋਂ ਪਲੱਸ ਦਾ ਜਿਹੜਾ ਰਿਜ਼ਲਟ ਅੱਜ ਰਿਹਾ, ਇਸ ਕਰਕੇ ਅੱਜ ਇਹ ਖੁਸ਼ੀ ਮਨਾਈ।
ਸੀਯੂ ਦੇ ਕਿਹੜੇ ਕਿਹੜੇ ਕੋਰਸ ਤੁਹਾਡੇ ਕੋਲ ਇੱਥੇ ਅਵੇਲੇਬਲ ਨੇ?
ਇਹਦੇ ਵਿੱਚ ਜਿਹੜੀ ਬੈਚਲਰ ਦੇ ਵਿੱਚ ਹੈਗੇ ਨੇ ਬੀ ਬੀ ਏ ਹੈ ਜੀ, B C A, B A G M C, master ਦੇ ਵਿੱਚ ਆ ਜਾਂਦੀ ਹੈ ਜੀ M B A, M A, M A G M C, M C A, M S C data science, math, English, economics. ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਸਾਰੇ ਦੇ ਸਾਰੇ ਆਨਲਾਈਨ ਪ੍ਰੋਗਰਾਮ ਨੇ।
ਇਹਨਾਂ ਸਾਰੇ ਕੋਰਸਿਸ ਨੂੰ ਲੈ ਕੇ ਤੁਸੀਂ ਪੇਰੈਂਟਸ ਨੂੰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸਪੈਸ਼ਲੀ ਉਹਨਾਂ ਵਾਸਤੇ ਜਿਹੜਾ ਮੈਂ ਕਰ ਰਿਹਾ ਜੀ, ਉਪਰਾਲਾ ਕਰ ਰਿਹਾ, ਜਿਹੜਾ ਮੈਂ ਸੀ ਯੂ ਦਾ ਆਨਲਾਈਨ ਪ੍ਰੋਗਰਾਮ ਲੈ ਕੇ ਆਇਆ, ਇਹ ਉਹਨਾਂ ਬੱਚਿਆਂ ਵਾਸਤੇ ਮੈਂ ਲੈ ਕੇ ਆਇਆ ਜਿਹੜੇ ਕਿ ਬੱਚੇ ਪ੍ਰੋਫੈਸ਼ਨਲ ਨੇ ਜਾਂ ਜਿਹੜੇ ਘਰ ਬੈਠੇ ਨੇ ਜਾਂ ਹਾਊਸ ਵਾਈਫ ਨੇ ਜਾਂ ਨੌਕਰੀ ਪੇਸ਼ਾ ਬੰਦੇ ਨੇ, ਜਿਹੜੇ ਕਿ ਉਹ ਪੜ੍ਹ ਨਹੀਂ ਸਕਦੇ, ਬਾਹਰ ਜਾ ਨਹੀਂ ਸਕਦੇ, ਕਲਾਸਿਸ ਨਹੀਂ ਲਗਾ ਸਕਦੇ। ਇਹ ਉਹਨਾਂ ਵਾਸਤੇ ਸਪੈਸ਼ਲੀ ਬਣਿਆ ਹੈ ਤੇ ਉਹ ਇੱਥੇ ਆਨਲਾਈਨ ਦੀ ਐਡਮਿਸ਼ਨ ਲੈ ਕੇ ਤੇ ਆਨਲਾਈਨ ਉਹ ਕਰ ਸਕਦੇ ਨੇ ਬਖੂਬੀ, ਜਿਨ੍ਹਾਂ ਦਾ ਰਿਜ਼ਲਟ ਅੱਜ ਤੁਸੀਂ ਦੇਖ ਹੀ ਰਹੇ ਕਿ ਅੱਸੀ ਤੋਂ ਨੱਬੇ ਪਰਸੈਂਟ ਦੇ ਵਿੱਚ ਵਿੱਚ ਜਿਹੜੇ ਨੰਬਰ ਆਏ ਨੇ ਉਹਨਾਂ ਦੇ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ ਕੋਰਸ ਤੁਸੀਂ ਇੱਥੇ ਮੁਹੱਈਆ ਕਰਵਾਓਗੇ?
ਇਹਦੇ ਆਉਣ ਵਾਲੇ ਕੇ ਦੇ ਵਿੱਚ ਅਸੀਂ ਦੇ ਰਹੇ ਹਾਂ ਕਿ ਇੱਕ ਬੀਕਾਮ ਅਸੀਂ ਐਡ ਕਰ ਰਹੇ ਹਾਂ, ਇੱਕ ਐਮਕਾਮ ਐਡ ਕਰ ਰਹੇ ਹਾਂ, ਜਿੰਨਾ ਕਿ ਲਾਸਟ ਟਾਈਮ ਦੇ ਵਿੱਚ ਕਾਫੀ ਅੱਛੀ ਪ੍ਰਮੋਸ਼ਨਸ ਰਹੀਆਂ ਨੇ। ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਕਿ ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਇੱਥੇ ਲਾਂਚ ਕਰ ਦਈਏ ਅਸੀਂ।
ਤੁਸੀਂ ਕਿਹਾ ਵੀ ਘਰ ਬੈਠੇ ਕੋਰਸ ਕਰ ਸਕਦੇ ਹੋ। ਅਕਸਰ ਆਉਂਦਾ ਵੀ ਘਰ ਬੈਠੇ ਕੋਰਸ ਕਰੋ, ਡਾਕੂਮੈਂਟ ਜਮ੍ਹਾਂ ਕਰ ਲੈਂਦੇ ਨੇ, ਬਾਅਦ 'ਚ ਕਹਿੰਦੇ ਨੇ ਤੁਹਾਡਾ ਅੱਜ ਵਾਈਵਾ ਹੈ ਜੀ, ਤੁਹਾਡਾ ਅੱਜ ਪ੍ਰੈਕਟੀਕਲ ਹੈ ਜੀ, ਤੁਹਾਨੂੰ ਅੱਜ ਜਾਣਾ ਪਏਗਾ ਜੀ। ਉਹ ਕਿਸ ਤਰ੍ਹਾਂ ਦਾ ਇੱਥੇ ਸਿਸਟਮ?
ਬਹੁਤ ਵਧੀਆ ਤੁਸੀਂ ਇਹ ਜਿਹੜਾ ਕੁਐਸਚਨ ਕਰਿਆ, ਜਿਹੜਾ ਬਿਲਕੁਲ ਮੌਕੇ ਦੇ ਨਜ਼ਾਕਤ ਨੂੰ ਤੁਸੀਂ ਦੇਖਦੇ ਹੋ ਕਰਿਆ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਇਹ ਆਲਮੋਸਟ ਬੱਚਿਆਂ ਦਾ ਡਰ ਬਣਿਆ ਰਹਿੰਦਾ ਕਿ ਸਾਡੇ ਡਾਕੂਮੈਂਟ ਓਰੀਜਨਲ ਰੱਖ ਲੈਣਗੇ, ਸਾਨੂੰ ਲੋੜ ਹੋਏਗੀ ਸਾਨੂੰ ਦਿੱਤੇ ਨਹੀਂ ਜਾਣਗੇ। ਬਟ ਇਹਦੇ ਵਿੱਚ ਮੈਂ ਸਪਸ਼ਟ ਤੌਰ ਤੇ ਕਹਿ ਰਿਹਾ, ਮੈਂ ਕੋਈ ਡਾਕੂਮੈਂਟ ਨਹੀਂ ਲੈ ਰਿਹਾ, ਨਾ ਹੀ ਸਾਡੀ ਯੂਨੀਵਰਸਿਟੀ ਮੰਗਦੀ ਤੁਹਾਡੇ ਕੋਲ। ਅਸੀਂ ਓਰੀਜਨਲ ਦੇ ਸਕੈਨ ਕਾਪੀ ਅਸੀਂ ਤੁਹਾਡੇ ਕੋਲ ਲਵਾਂਗੇ। ਫੀਸਾਂ ਦੇ ਵਿੱਚ ਵੀ ਅਸੀਂ ਇਹ ਬਿਲਕੁਲ ਟਰਾਂਸਪੇਰੈਂਸੀ ਰੱਖੀ, ਜੋ ਪੋਰਟਲ ਦੇ ਉੱਤੇ ਰਹੇਗੀ ਉਹ ਚਾਹੇ ਬੱਚਾ ਆਪ ਖੁਦ ਉਹਨਾਂ ਨੂੰ ਸਬਮਿਟ ਕਰ ਦੇ, ਚਾਹੇ ਉਹ ਸਾਨੂੰ ਦੇ ਦੇ, ਉਹਨਾਂ ਦੀ ਪੋਰਟਲ ਤੇ ਫੀਸ ਉਨੀ ਹੀ ਜਾਏਗੀ ਜਿੰਨੀ ਪੋਰਟਲ ਤੇ ਹੈ। ਨਾ ਤਾਂ ਉਹ ਜੋ ਲਿਆ ਕੁਛ ਹੋਰ, ਦਿੱਤਾ ਕੁਛ ਹੋਰ, ਗਿਆ ਕੁਛ ਹੋਰ, ਇਹ ਜਿਹਾ ਕੁਛ ਵੀ ਨਹੀਂ, ਬਿਲਕੁਲ ਟਰਾਂਸਪੇਰੈਂਸੀ ਰਹੇਗੀ। ਡਾਕੂਮੈਂਟਰੀ ਦੇ ਵਿੱਚ ਹਮੇਸ਼ਾ ਹੀ ਬੱਚਿਆਂ ਦਾ ਜਿਹੜਾ ਯੂਨੀਵਰਸਿਟੀ ਜਾਂ ਕਾਲਜਾਂ ਜਾਂ ਸਕੂਲਾਂ ਦੇ ਨਾਲ ਇਹ ਝਗੜਾ ਰਿਹਾ ਕਿ ਡਾਕੂਮੈਂਟ ਉਹਨਾਂ ਨੂੰ ਵਾਪਸ ਨਹੀਂ ਮਿਲਦੇ, ਬਟ ਅਸੀਂ ਇੱਥੇ ਡਾਕੂਮੈਂਟ ਲੈ ਹੀ ਨਹੀਂ ਰਹੇ ਤਾਂ ਝਗੜਾ ਹੋਣ ਦਾ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ। ਤੇ ਅੱਜ ਮੇਰੇ ਜਿੰਨੇ ਵੀ ਬੱਚੇ ਇੱਥੇ ਬੈਠੇ ਨੇ, ਜਿੰਨੇ ਮੇਰੇ ਕਸਟਮਰ ਨੇ ਜਿਹੜੇ ਬਾਹਰ ਦੇ ਕੈਨੇਡਾ, ਆਸਟ੍ਰੇਲੀਆ, ਯੂਕੇ ਦੇ ਨੇ, ਉਹ ਸਾਰੇ ਹੀ ਅੱਜ ਮੇਰੇ ਤੋਂ ਸੈਟੀਸਫਾਈਡ ਨੇ। ਉਹ ਇਸ ਚੀਜ਼ ਦੇ ਖੁਸ਼ ਨੇ ਕਿ ਸਾਨੂੰ ਨਾ ਤਾਂ ਫਿਜ਼ੀਕਲੀ ਆਉਣਾ ਜਾਣਾ ਪਿਆ, ਨਾ ਹੀ ਸਾਡੇ ਡਾਕੂਮੈਂਟ ਦੀ ਕੋਈ ਇਸ਼ੂ ਹੈ, ਨਾ ਹੀ ਸਾਡਾ ਕੋਈ ਫੀਸ ਹੈ। ਫਿਰ ਰਹਿ ਗਈ ਤੁਹਾਡੀ ਗੱਲ, ਇੱਕ ਆ ਜਾਂਦੀ ਹੈ ਕਿ ਵਾਈਵਾ, ਪ੍ਰੈਕਟੀਕਲ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਉਹ ਕਾਲਜ ਜਿਹੜਾ ਬੁਲਾਉਂਦਾ ਰਹਿੰਦਾ, ਸਾਡੇ 'ਚ ਇਹੋ ਜਿਹਾ ਕੁਛ ਵੀ ਨਹੀਂ ਗਾ।
ਵਾਈਵਾ ਹੈ, ਪ੍ਰੈਕਟੀਕਲ ਹੈ,
ਨਾ ਤਾਂ ਕੋਈ ਕਿਸੇ ਤਰ੍ਹਾਂ ਦਾ ਹਿਡਨ ਚਾਰਜਿਸ, ਜੋ ਅਸੀਂ ਫੀਸ ਇੱਕ ਵਾਰੀ ਮੰਗ ਲੈਂਦੇ ਹਾਂ ਉਹੀ ਅਸੀਂ ਫੀਸ ਲੈਣੀ ਹੈ, ਨਾ ਉਹਦੇ ਤੋਂ ਘੱਟ ਹੈ ਨਾ ਉਹਦੇ ਤੋਂ ਜ਼ਿਆਦਾ। ਵਾਈਵਾ ਪ੍ਰੈਕਟੀਕਲ ਵਾਸਤੇ ਨਹੀਂ ਆਉਣਾ ਪੈਂਦਾ, ਉਹਦੇ ਵਿੱਚ ਇੱਕ ਬੱਚੇ ਨੂੰ ਅਸਾਈਨਮੈਂਟ ਕਰਨੀਆਂ ਪੈਂਦੀਆਂ ਨੇ, ਬਟ ਉਹ ਵੀ ਉਸ ਬੱਚੇ ਦੇ ਆਦੇ ਈਮੇਲ I D ਤੇ ਉਹਦੇ ਪਹੁੰਚ ਜਾਂਦੀ ਏ। ਉਹਨੂੰ ਪੰਦਰਾਂ ਤੋਂ ਵੀਹ ਦਿਨ ਦਾ ਜਿਹੜਾ ਟਾਈਮ ਮਿਲਦਾ, ਆਰਾਮ ਨਾਲ ਉਹ ਬੱਚਾ ਜਿਹੜਾ ਅਸਾਈਨਮੈਂਟ ਆਦੀ ਕਲੀਅਰ ਕਰਕੇ ਉਹਨੂੰ ਸਬਮਿਟ ਕਰ ਸਕਦਾ।
ਇਹ ਕਹਿ ਸਕਦੇ ਹੋ ਵੀ ਕੰਮ ਤੇ ਕੰਮ ਨਾਲ ਤਾਂ ਪੜ੍ਹਾਈ ਤੇ ਪੜ੍ਹਾਈ।
ਬਿਲਕੁਲ ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ।
ਆਲਮੋਸਟ ਕੀ ਹੈ ਕਿ ਬੱਚਾ ਕੰਮ ਦੇ ਨਾਲ ਕੰਮ ਤੇ ਪੜ੍ਹਾਈ ਦੇ ਨਾਲ ਪੜ੍ਹਾਈ ਆਦਿ ਕਰ ਸਕਦਾ ਹੈ। ਉਹਦੇ ਵਿੱਚ ਉਹਨੂੰ ਕਿਧਰੇ ਵੀ ਆਉਣ ਜਾਣ ਦੀ ਲੋੜ ਨਹੀਂ। ਬਾਕੀ ਰਹੀ ਸਪੋਰਟ ਦੀ, ਮੇਰੀ ਟੀਮ, ਮੇਰਾ ਸਟਾਫ ਪੂਰਾ ਕੋਆਪਰੇਟ ਕਰ ਰਿਹਾ, ਪੂਰਾ ਉਹਨਾਂ ਨੂੰ ਫੈਸਿਲਿਟੇਟ ਕਰ ਰਿਹਾ। ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਹੁੰਦੀ ਹੈ, ਉਹਨਾਂ ਨੂੰ ਨਾਲ ਦੀ ਨਾਲ ਗਾਈਡ ਕਰਦਾ ਹੈ। ਯੂਨੀਵਰਸਿਟੀ ਦੇ ਵਿੱਚ ਜੇਕਰ ਯੂਨੀਵਰਸਿਟੀ ਸਾਡੀ ਪੰਜ ਤੋਂ ਛੇ ਪੀ ਐਮ ਕਲੋਜ਼ ਹੋ ਜਾਂਦੀ ਹੈ, ਬਟ ਮੇਰਾ ਆਫਿਸ ਜਿਹੜਾ ਨਾ ਸੱਤ ਸਾਢੇ ਸੱਤ ਆਫਿਸ ਓਪਨ ਰਹਿੰਦਾ। ਫਿਰ ਵੀ ਕਿਸੇ ਨਾ ਕਿਸੇ ਦੀ ਕਾਲ ਆਉਂਦੀ ਤਾਂ ਅਸੀਂ ਉਹਨਾਂ ਨੂੰ ਪ੍ਰੋਪਰ ਹੀ ਗਾਈਡ ਕਰਦੇ ਹਾਂ।
C U ਨਾਲ ਜੁੜਾਵ ਕਿੰਨਾ ਪੁਰਾਣਾ ਹੋ ਚੁੱਕਿਆ ਜੀ?
ਮੇਰਾ ਦੋ ਸਾਲ ਹੋ ਚੁੱਲੇ ਜੀ ਇਹਨਾਂ ਦੇ ਨਾਲ ਜੁੜਾਅ ਹੋਇਆ ਤੇ ਮੈਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ, ਬੜਾ ਅੱਛੀ ਸਪੋਰਟ ਮਿਲ ਰਹੀ ਹੈ। ਕੁਝ ਬੱਚੇ ਇਹੋ ਜਿਹੇ ਨੇ ਜਿਹੜੇ ਕਿ ਇਹ ਕਹਿਣਾ ਚਾਹੁੰਦੇ ਨੇ ਕਿ ਜੀ ਸਾਨੂੰ ਇੱਥੇ ਨਹੀਂ ਵਿਸ਼ਵਾਸ, ਤਾਂ ਜਦੋਂ ਯੂਨੀਵਰਸਿਟੀ ਜਦੋਂ ਜਾਂਦੇ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਉਹਨਾਂ ਨੂੰ ਇਹ ਕਹਿ ਕੇ ਕਿ ਸਾਡਾ ਵਿਸ਼ਵਾਸ ਨਹੀਂ, ਗਲਤੀ ਕਰ ਲਈ, ਉਹ ਵਾਪਸ ਸਾਡੇ ਕੋਲ ਚੱਲ ਕੇ ਆਉਂਦੇ ਨੇ। ਉਹ ਇਸ ਚੀਜ਼ ਨੂੰ ਕਹਿੰਦੇ ਨੇ ਕਿ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਤੁਹਾਨੂੰ ਦਿੱਤਾ ਗਿਆ, ਯੂਨੀਵਰਸਿਟੀ ਨੇ ਤੁਹਾਨੂੰ ਦਿੱਤਾ ਗਿਆ, ਯੂਨੀਵਰਸਿਟੀ ਨੇ ਤੁਹਾਨੂੰ ਇੱਕ ਜਿਹੜਾ ਕਾਊਂਟਰ ਦਿੱਤਾ ਗਿਆ, ਉਹ ਜਿਹੜਾ ਆਥੋਰਾਈਜ਼ ਸੈਂਟਰ ਦਿੱਤਾ ਗਿਆ ਬਕਾਇਦਾ। ਉਸ ਚੀਜ਼ ਦੀ ਮੇਰੇ ਕੋਲ ਲੈਟਰ, ਹਰ ਚੀਜ਼ ਅਵੇਲੇਬਲ ਹੈ, ਕੋਈ ਇਸ਼ੂ ਨਹੀਂ ਉਹਦੇ 'ਚ।
Thank you sir.
Thank you. ਹਾਂਜੀ ਯੈਸ
ਹਾਂਜੀ, ਮੇਰੇ ਕੋਲ ਕੁਝ ਬੱਚੇ ਅਜੇ ਨੇ ਜਿਹੜੇ ਜਿਨ੍ਹਾਂ ਦਾ ਮੈਂ ਨਾਂ ਲਏ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਉਹ ਮੇਰੇ ਬੱਚੇ ਕੈਨੇਡਾ ਤੇ ਆਸਟ੍ਰੇਲੀਆ ਦੇ ਵੀ ਨੇ। ਮੇਰੇ ਕੋਲ ਕੈਨੇਡਾ, ਆਸਟ੍ਰੇਲੀਆ, ਯੂਕੇ ਦੀਆਂ ਵੀ ਐਡਮਿਸ਼ਨਸ ਆ ਰਹੀਆਂ, ਜਿਹਦੇ ਵਿੱਚ ਕੁਝ ਨਾਮ ਲਵਾਂਗਾ। ਅਵਰੂਜ਼ ਹੈ, ਹਰਮਿਲਾਪ ਹੈ, ਜਿਹਦੇ ਪਰਮਿੰਦਰ ਜੀ ਹੈ, ਗੁਰਪ੍ਰੀਤ ਜੀ ਹੈ। ਇਹ ਜਿਹੜੇ ਆਸਟ੍ਰੇਲੀਆ ਦੇ ਵਿੱਚ ਹੈ, ਜਿਹੜੇ ਕਿ ਬੱਚੇ ਉੱਥੇ ਆਸਟ੍ਰੇਲੀਆ ਔਰ ਕੈਨੇਡਾ ਦੇ ਵਿੱਚ ਬੈਠੇ ਨੇ। ਅਵਰੂਜ਼ ਦਾ ਮੈਂ ਦੁਬਾਰਾ ਨਾਮ ਲਵਾਂਗਾ, ਇਹ ਨੱਬੇ ਪਲੱਸ ਹੈ ਜੀ। ਹਰਮਿਲਾਪ ਹੈ ਜੀ, ਇਹ ਨੱਬੇ ਪਲੱਸ ਹੈ ਜੀ, ਇਹ ਕੈਨੇਡਾ ਦੇ ਵਿੱਚ ਬੈਠੇ ਨੇ। ਤੇ ਆਸਟ੍ਰੇਲੀਆ ਦੇ ਵਿੱਚ ਜਿਹੜੀ ਲੜਕੀ ਬੈਠੀ ਹੈ, ਗੁਰਪ੍ਰੀਤ ਬੈਠੀ ਹੈ ਜੀ, ਇਹ ਅੱਸੀ ਪਲੱਸ ਹੈ ਜੀ।
ਜੀ ਬਲਜੀਤ ਜੀ, Mass communication ਕੀਤੀ ਤੁਸੀਂ ਇੱਥੋਂ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
Thank you.
ਮੇਰਾ ਨਾਮ ਹੈ ਬਲਜੀਤ ਸਿੰਘ ਹੈ, ਮੈਂ ਫਾਜ਼ਿਲਕਾ ਤੋਂ ਬਿਲੋਂਗ ਕਰਦਾ। ਮੈਂ ਜਰਨਲਿਜ਼ਮ ਕਰ ਰਿਹਾ ਅਤੇ ਨਾਲ ਮੈਂ ਜੋ ਹੈ ਆਪਦਾ ਪ੍ਰੋਫੈਸ਼ਨਲ ਵਰਕਿੰਗ ਵੀ ਹਾਂ, ਅਤੇ ਮੈਂ ਕੰਮ ਦੇ ਨਾਲ ਨਾਲ ਜੋ ਹੈ ਮੈਨੂੰ ਪਤਾ ਲੱਗਿਆ ਵੀ ਇਸ ਇੰਸਟੀਟਿਊਸ਼ਨ 'ਤੇ ਜੋ ਹੈ ਔਨਲਾਈਨ ਚੰਡੀਗੜ੍ਹ ਯੂਨੀਵਰਸਿਟੀ ਦਾ ਇਹਨਾਂ ਕੋਲੋਂ ਪਲੇਟਫਾਰਮ ਹੈ ਅਤੇ ਉਸ 'ਤੇ ਇਹ ਜਿਹੜਾ ਕੋਰਸ ਕਰਵਾ ਰਹੇ ਆ। ਅਤੇ ਮੈਂ ਐਮ ਏ ਜੇ ਐਮ ਸੀ ਦੇ ਵਿੱਚ ਜਿਹੜਾ ਐਡਮਿਸ਼ਨ ਲਈ, ਫਸਟ ਸਮੈਸਟਰ ਮੇਰਾ ਕੰਪਲੀਟ ਹੋਇਆ ਅਤੇ ਬੜਾ ਇਹਨਾਂ ਵੱਲੋਂ ਵਧੀਆ ਜੋ ਅਟੈਂਡ ਕੀਤਾ ਗਿਆ, ਵਧੀਆ ਜੋ ਸਾਰਾ ਦੱਸਿਆ ਗਿਆ ਅਤੇ ਪੇਪਰ ਵੀ ਕੰਡਕਟ ਕਰਾਏ ਗਏ, ਅਤੇ ਅੱਜ ਜੋ ਰਿਜ਼ਲਟ ਆਇਆ ਉਹ ਵੀ ਬਹੁਤ ਵਧੀਆ ਆਇਆ ਅਤੇ ਮੈਂ ਇਹਨਾਂ ਦਾ ਥੈਂਕਫੁਲ ਹਾਂ। Thank you very much.
Kabir ਹੈਗਾ ਅਤੇ ਮੈਂ ਫਾਜ਼ਿਲਕਾ ਤੋਂ ਹੈਗਾ ਅਤੇ ਮੈਂ ਜਦੋਂ ਇੱਥੋਂ ਸੁਣਿਆ ਕਿ B B A like online ਵੀ ਹੋ ਸਕਦੀ ਹੈ, ਅਤੇ ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਆਇਆ। Then ਮੈਂ ਸਰ ਕੋਲ ਆ ਕੇ ਸਾਰੀ ਜਾਣਕਾਰੀ ਲਈ। Then ਮੈਨੂੰ ਸਰ ਨੇ ਗਾਈਡ ਕੀਤਾ ਕਿ ਹਾਂ, ਬੀ ਬੀ ਏ ਦੇ ਤੋਂ ਲਾਈਕ ਇਲਾਵਾ ਵੀ ਕਾਫੀ ਸਾਰੀ ਇਹੋ ਜਿਹੀਆਂ ਐਜੂਕੇਸ਼ਨ ਨੇ ਜੋ ਕਿ ਲਾਈਕ ਔਨਲਾਈਨ ਹੋ ਸਕਦੀਆਂ ਨੇ। ਅਤੇ ਮੈਂ ਹੁਣ ਇੱਥੋਂ ਬੀ ਬੀ ਏ ਕੀਤੀ ਹੈ ਅਤੇ ਮੇਰਾ ਰਿਜ਼ਲਟ ਬਹੁਤ ਵਧੀਆ ਆਇਆ ਅਤੇ ਮੈਂ ਸਰ ਦਾ ਬਹੁਤ ਜ਼ਿਆਦਾ ਥੈਂਕਫੁਲ ਹਾਂ।
ਮੇਰਾ ਨਾਮ ਰਮਨਦੀਪ ਹੈ ਜੀ, ਮੈਂ ਬਿਲੋਂਗ ਖੂਈਆਂ ਸਰਵਰ ਤੋਂ ਕਰਦਾ। ਮੈਂ ਬੀ ਏ ਜੇ ਐਮ ਸੀ 'ਚ ਐਡਮਿਸ਼ਨ ਲਿਆ ਸੀ। ਮੇਰਾ ਰਿਜ਼ਲਟ ਬਹੁਤ ਸ਼ਾਨਦਾਰ ਰਿਹਾ। ਮੈਂ ਥੈਂਕਫੁਲ ਹਾਂ ਇਹਨਾਂ ਦੀ ਅਕੈਡਮੀ ਦਾ, ਸਾਰੇ ਸਟਾਫ ਦਾ ਬਹੁਤ ਬਹੁਤ।
ਹਾਂਜੀ।
ਯੈਸ,
ਹਾਂਜੀ, ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਵਿੰਦਰ ਜੱਸਲ ਹੈ ਔਰ ਮੈਂ ਨੈਟ ਟੂ ਨੈਟ ਇੱਥੇ ਐਜੂਕੇਸ਼ਨ ਅਕੈਡਮੀ ਦੇ ਵਿੱਚ ਮੇਰੀ ਐਮ ਬੀ ਏ ਬਿਜ਼ਨਸ ਐਡਮਿਨਿਸਟ੍ਰੇਸ਼ਨ 'ਤੇ ਚੱਲ ਰਹੀ ਹੈ ਔਰ ਮੈਂ ਆਪਣੇ ਕੰਮ ਦੇ ਨਾਲ ਨਾਲ ਮੈਂ ਇਹਨਾਂ ਦੇ ਇੰਸਟੀਚਿਊਟ, ਇਹਨਾਂ ਦੇ ਅਦਾਰੇ ਤੋਂ ਮੈਂ ਆਪਣੀ ਐਮ ਬੀ ਏ ਕਰ ਰਿਹਾ ਔਰ ਅੱਜ ਐਮ ਬੀ ਏ ਦਾ ਰਿਜ਼ਲਟ ਬਹੁਤ ਵਧੀਆ ਅਤੇ ਸ਼ਾਨਦਾਰ ਰਿਹਾ ਜੀ। ਤਾਂ ਮੈਂ ਪੂਰੇ ਮਾਸਟਰ ਸੁਨੀਲ ਜੀ ਦਾ, ਇਹਨਾਂ ਦੇ ਪੂਰੀ ਮੈਨੇਜਮੈਂਟ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਨੂੰ ਇੰਨੇ ਮਤਲਬ ਵਧੀਆ ਤਰੀਕੇ ਨਾਲ ਗਾਈਡ ਕਰਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੀਆਂ ਸੇਵਾਵਾਂ ਨਿਰੰਤਰ ਇਹਨਾਂ ਦੀਆਂ ਲੈਂਦੇ ਰਵਾਂਗੇ ਔਰ ਸਾਨੂੰ ਇਹ ਸਹੀ ਗਾਈਡ ਕਰਦੇ ਰਹਿਣਗੇ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਵਾਂ ਬਖਸ਼ਣ ਜੀ।
ਮੇਰਾ ਨਾਮ ਪ੍ਰਵੀਨ ਅੰਗੀ, ਅ, ਮੈਂ ਗੌਰਮੈਂਟ ਜੋਬ ਕਰ ਰਿਹਾ, math master math master Government Senior Secondary School Karni Khera. ਅ, ਮੈਨੂੰ ਇੱਕ ਇਹੋ ਜਿਹਾ ਪਲੇਟਫਾਰਮ ਚਾਹੀਦਾ ਸੀਗਾ ਜਿਹੜਾ ਮਤਲਬ ਕਿ ਮੈਂ ਨਾ ਆਪਦੀ ਜੋਬ ਦੇ ਨਾਲ ਨਾਲ ਕੁਝ ਅੱਗੇ ਪ੍ਰਮੋਸ਼ਨ ਵਾਸਤੇ ਜਾਂ ਹਾਇਰ ਕੁਆਲੀਫਿਕੇਸ਼ਨ ਵਾਸਤੇ ਕੁਝ ਕਰ ਸਕਾਂ। ਤਾਂ ਮੈਨੂੰ ਇਹਨਾਂ ਨੇ ਨੈਟ ਤੋਂ ਨੈਟ ਤੋਂ ਮਤਲਬ ਕਿ ਅ, ਮੈਂ ਮਿਲਿਆ ਸੁਨੀਲ ਜੀ ਨੂੰ, ਤਾਂ ਇਹਨਾਂ ਨੇ ਮੈਨੂੰ ਪ੍ਰੋਪਰ ਗਾਈਡ ਕੀਤਾ, ਚੰਡੀਗੜ੍ਹ ਯੂਨੀਵਰਸਿਟੀ ਬਾਰੇ ਦੱਸਿਆ ਔਰ ਮੈਨੂੰ ਪਲੇਟਫਾਰਮ ਕਾਫੀ ਅੱਛਾ ਲੱਗਿਆ। ਮੈਂ ਐਡਮਿਸ਼ਨ ਲਈ, ਐਡਮਿਸ਼ਨ ਤੋਂ ਲੈ ਕੇ ਰਿਜ਼ਲਟ ਆਉਣ ਤੱਕ ਇਹਨਾਂ ਨੇ ਕਾਫੀ ਕੋਆਪਰੇਟ ਕੀਤਾ ਮੈਨੂੰ, ਹਰੇਕ ਸਟੈਪ 'ਤੇ ਮੈਨੂੰ ਕੋਆਪਰੇਟ ਕੀਤਾ ਔਰ ਅੱਜ ਜੋ ਮਤਲਬ ਇੰਨਾ ਸ਼ਾਨਦਾਰ ਰਿਜ਼ਲਟ ਆਇਆ ਹੈ, ਉਹ ਸਭ ਮਤਲਬ ਕਿ ਇਹਨਾਂ ਦੀ ਅ, ਵਧੀਆ ਗਾਈਡੈਂਸ ਕਰਕੇ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਐਡਾ ਐਡਾ ਵਧੀਆ ਜਿਹੜਾ ਪਲੇਟਫਾਰਮ ਹੈ ਫਾਜ਼ਿਲਕਾ ਚ ਲੈ ਕੇ ਆਏ।
Thank you.
ਮੈਂ ਕ੍ਰਿਸ਼ਨ ਕੁਮਾਰ, ਲੈਕਚਰਰ ਰਿਟਾਇਰਡ, ਅੱਜ net to net coaching centre ਦੇ ਉੱਤੇ ਪਹੁੰਚੇ ਹਾਂ। ਮੇਰਾ ਰਿਲੇਟਿਵ ਦਾ ਬੇਟਾ ਹੈ ਕਬੀਰ, ਜਿਸ ਨੇ ਬੀ ਬੀ ਏ ਦੇ ਵਿੱਚ ਫਸਟ ਸਮੈਸਟਰ ਨੜਿੰਨਵੇਂ ਪਰਸੈਂਟ ਮਾਰਕਸ ਦੇ ਨਾਲ ਕਲੀਅਰ ਕੀਤਾ ਹੈ। ਮੈਂ ਨੈਟ ਟੂ ਨੈਟ ਸੈਂਟਰ ਦੇ ਓਨਰਸ ਮਿਸਟਰ ਸੁਨੀਲ ਕੁਮਾਰ ਜੀ ਨੂੰ ਵਧਾਈ ਦਿੰਦਾ ਅਤੇ ਇਸੇ ਤਰ੍ਹਾਂ ਹੀ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਆਪਾਂ ਨੂੰ ਅ, ਇਹ ਅਪੋਰਚੁਨਿਟੀ ਦਿੱਤੀ ਹੈ ਕਿ ਰੈਗੂਲਰ ਸਟੱਡੀ ਦੇ ਨਾਲ ਨਾਲ ਅਸੀਂ ਔਨਲਾਈਨ ਵੀ ਇੱਕ ਹੋਰ ਡਿਗਰੀ ਕਰ ਸਕਦੇ ਹਾਂ, ਜਿਸ ਦਾ ਸਾਨੂੰ ਫਿਊਚਰ ਦੇ ਵਿੱਚ ਅ, ਮਤਲਬ ਮਲਟੀ ਲੈਵਲ 'ਤੇ ਸਾਨੂੰ ਉਹਦਾ ਫਾਇਦਾ ਹੋ ਸਕਦਾ ਹੈ, one regular and one online. So uh, Chandigarh University has provided us our uh, very good platform, uh, Net to Net in Fazilka, uh, where students can do dual degree as university has given permission to all the students. So I request all the residents of Fazilka, not only Fazilka but Punjab as, as well as worldwide, uh, they can avail the opportunity, uh, Net to Net Coaching Center Fazilka uh, to do a dual degree program. Thank you.
ਹੋ ਗਈ ਸ਼ੁਰੂ, ਦੁਬਾਰਾ ਤੋਂ ਚੱਲ।
Good evening to all of you. I am Sahilpreet Kaur from village Konewal of district Amritsar. Now I am doing B C A from Chandigarh University. This university was suggested by Net to Net owner Mister Sunil Grover ji. I, I got many facilities from Chandigarh University such as easy E M I facility, flexible online examination, live record and lectures, adoptability for the many facilities. And uh, today I have done my first semester of B C A with excellent marks, and today I am very happy to see my result. Thank you so much Sunil Grover sir, and thank you so much Chandigarh University, and thank you so much Net to Net.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।